ਧੰਨ ਧੰਨ ਗੁਰਨਾਗਦੇਵ ਜੀ ਜਪਤਾਰਪੁਰ ਦੀ ਸਾਰੇ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੋ ਨਾਨਕ ਸਾਹਿਬ ਨੇ ਕਲਜੁਗ ਵਿੱਚ ਜਪਤਾਰ ਘਰ ਕੇ ਸਿੱਖ ਪੰਥ ਦੀ ਸਾਜਨਾ ਕੀਤੀ ਹੈ ਔਰ ਬੜਾ ਵੱਡਾ ਲੋਕਾਈ ਦਾ ਭਲਾ ਕੀਤਾ ਗੁਰੂ ਸਾਹਿਬ ਜਪਤਾਰਪੁਰ ਦੀਆਂ ਖੁਸ਼ੀ ਦੇ ਵਿੱਚ ਸਾਡੇ ਖਾਲਸਾ ਸਸਤਾਵਾਂ ਤੋਂ ਹਰ ਸਾਲ ਨਗਰ ਕੀਰਤਨ ਇੱਕ ਦਿਨ ਪਹਿਲਾਂ ਨਿਕਲਦਾ ਹੈ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਵੱਡਾ ਪਸਾਰਾ ਪਿਛਲੇ 20 ਸਾਲਾਂ 'ਚ ਖਾਲਸਾ ਸਸਤਾਵ ਦਾ ਹੋਇਆ ਔਰ ਅੱਜ ਸਾਡੇ ਸਸਤਾਵ 30000 ਦੇ ਕਰੀਬ बच्चे वेले ने पढ़दे ने और 4000 ਦੇ ਕਰੀਬ ਟੀਚਿੰਗ ਨੌਨ ਟੀਚਿੰਗ ਸਟਾਫ ਇਸ ਨਗਰ ਕੀਤੇ ਸਿਰਕਤ ਕਰਦਾ ਹੈ ਪਰ ਬੱਚਾ ਬਹੁਤ ਜ਼ਿਆਦਾ ਉੱਚਾ ਹੈ ਪਰ ਸਮਝਦਾ ਕੋਈ ਬੱਚਾ ਐਫਸਰ ਨਹੀਂ ਹੁੰਦਾ ਔਰ 7 ਕਿਲੋਮੀਟਰ ਲੰਬਾ ਜਿਹੜਾ ਪਾਲਕੀ ਸਾਹਿਬ ਦੇ ਪਿੱਛੇ ਅਸੀਂ ਚੱਲਦੇ ਆਂ ਖਾਲਸਾ ਕਾਲਜ ਤੋਂ ਤੇ ਪਹਿਲੀ ਟੁਕੜੀ ਜਿਹੜੀ ਅਗਲੀ ਉਹ ਕਿੱਦਾਂ ਕਰ ਪਹੁੰਚਦੀ ਹੈ ਔਰ ਅਕਾਲ ਤਖਤ ਸਭ ਜਾ ਕੇ ਅਸੀਂ ਬਤਾ ਚੇਕਦੇ ਆਂ ਇਹ ਅਲੋਗਿਕ ਨਜ਼ਾਰਾ ਸਰਬਾਰ ਸਾਹਿਬ ਦੀ ਪ੍ਰਕਰਮਾ ਜੀ ਦੇਖਣ ਵਾਲਾ ਹੁੰਦਾ ਜਦੋਂ ਪੂਰੀ ਲੋਬਾਰ ਦੇ ਪ੍ਰਕਰਮ ਸਾਰਾ ਕਾਲਜ ਦਾ ਬੱਚੇ ਜਿਹੜੇ ਹੋਏਦੇ ਆ ਔਰ ਮੈਂ ਸਾਰੇ ਸੁਣ ਵਾਲਿਆਂ ਨੂੰ ਗੋਬਨ ਦੇਵ ਜੀ ਦੇ ਨਾਮ ਲੈਵਾ ਸੰਤਾਂ ਨੂੰ ਗੋਬਨ ਦੇਵ ਜੀ ਦੀ ਲੱਖ ਲੱਖ ਅਵਤਾਰ ਪੁਰਬ ਦੀ ਵਧਾਈ ਦਿੰਦਾ ਬਹੁਤ ਬਹੁਤ ਧੰਨਵਾਦ ਵਾਈਗ੍ਰੂ ਦੀ ਕਾਲਜਾ ਵਾਈਗ੍ਰੂ ਦੀ ਜੀ ਸਰ ਇੱਕ ਖਾਸਾ ਕਾਲਜ ਗਵਰਨੀ ਕੌਸਟਾ ਜਿਲ੍ਹਿਆ ਸੋਸਾਵਾ ਨੇ 1921 ਨੇ ਉਹਨਾਂ ਵੱਲੋਂ ਹਰ ਸਾਲ ਨਗਰ ਕੀਰਤਨ ਦੇ ਨਾਲ ਗੁਰਨਾਮ ਸਿੰਘ ਸਾਹਿਬ ਦੇ ਗੁਰਪੁਰਪਤੇ ਕੱਢਿਆ ਜਾਂਦਾ ਬੜੀ ਤੁਸੀਂ ਵੇਖ ਰਹੇ ਹੋਗੇ ਬਹੁਤ ਧੂਮਤਾਬ ਨਾਲ ਧਾਰਮਿਕ ਸਰਦਾ ਨਾਲ ਬੱਚੇ ਗਾਇਨ ਕਰਕੇ ਗੁਰਬਾਣੀ ਦਾ ਇੱਕ ਭਾਜ ਕਰਕੇ ਇਥੋਂ ਖਾਲਸਾ ਕਾਲਜ ਇਤਿਆਸੀ ਖਾਲਸਾ ਕਾਲਜ ਤੋਂ ਦਰਬਾਰ ਸਾਹਿਬ ਪਹੁੰਚ ਰਹੇ ਨੇ ਔਰ ਬਹੁਤ ਅੱਛਾ ਹੈ ਸਾਡੇ ਅਧਿਆਪਕ ਸਹਿਬਾਨ ਸਾਡੇ ਸਾਰੇ ਵਿਦਿਆਰਥੀ ਸਹਿਬਾਨ ਸਾਡੇ ਨੌrti ਸਿੰਘ ਸਾਫ ਅਰੇਂਜਮੈਂਟ ਦੇ ਸੀਨਾ ਸਾਹਿਬ ਉਹਨਾਂ ਦੇ ਨਾਲ ਬਾਕੀ ਆਫਿਸ ਵੀਰ ਸਾਰੇ ਇਥੋਂ ਅਸੀਂ ਚੱਲ ਕੇ ਜਾ ਰਹੇ ਹਾਂ ਉੱਥੇ ਬਹੁਤ ਖੁਸ਼ੀਆਂ ਤੇ ਆਨੰਦ ਹੈ परमात्मा कह रहे कि इस तरह ही खुशियां बनिया रहन पंजाब से भी गुरु तो नानक साहब का जो मैसेज है यूनिवर्सल ब्रदरहुड सब का कल्याण सब का भला वो मैसेज को असी सारे अपने आप को अपनाइए और खुशियां प्राप्त करिए गुरु साहब की वाहगुरु जी का खालसा वाहगुरु जी की फतेह खालसा कॉलेज की लंबे समय तो चली आ रही बड़ी अच्छी एक रवायत है ਇਹ ਹਰ ਸਾਲ ਗੁਰੂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੋਂ ਪਹਿਲਾਂ ਅ ਪ੍ਰੋਸੀਸ਼ਨ ਲੈ ਕੇ ਨਗਰ ਕੀਰਤਨ ਲੈ ਕੇ ਦਰਬਾਰ ਸਾਹਿਬ ਪਹੁੰਚਿਆ ਜਾਂਦਾ ਹੈ ਔਰ ਸਾਰੇ ਬੱਚੇ ਹਾਜ਼ਰ ਹੁੰਦੇ ਨੇ ਤੁਰਕੇ ਹੱਥ ਤੱਕ ਜਾਂਦੇ ਨੇ ਔਰ ਉਹਨਾਂ ਦੇ ਮਨ ਵਿੱਚ ਜਿਹੜੀ ਸ਼ਰਧਾ ਭਾਵਨਾ ਪੈਦਾ ਹੁੰਦੀ ਹੈ ਇਹ ਬਹੁਤ ਜ਼ਰੂਰੀ ਹੈ ਅੱਜ ਦੇ ਸਮੇਂ ਦੇ ਵਿੱਚ ਜੋ ਮੈਂ ਅੱਜ ਇਸ ਮੌਕੇ ਤੇ ਸੂਰ ਸੰਤਨ ਨੂੰ ਗੁਰਮਾਨ ਸਾਹਿਬ ਦੇ ਗੁਰਪੁਰਬ ਬਾਰੇ ਲੱਖ ਲੱਖ ਬਤਾਇਆ ਦਿੰਦੇ ਆ ਬਹੁਤ ਬਹੁਤ